ਤਲਵੰਡੀ ਸਾਬੋ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਬਲਜਿੰਦਰ ਕੌਰ ਮੀਡੀਆ ਦੇ ਰੂਬਰੂ ਹੋਏ, ਜਿੱਥੇ ਬਲਜਿੰਦਰ ਕੌਰ ਨੇ ਸੁਖਪਾਲ ਸਿੰਘ ਖਹਿਰਾ ਨੂੰ ਆਪਣਾ ਨਿਸ਼ਾਨਾ ਬਣਾਇਆ ਅਤੇ ਇਲਜ਼ਾਮ ਲਗਾਉਂਦੇ ਹੋਏ ਖਹਿਰਾ ਨੂੰ ਹਰਸਿਮਰਤ ਕੌਰ ਦਾ ਹਿਮਾਇਤੀ ਦੱਸਿਆ।
ਹਰਸਿਮਰਤ ਨੂੰ ਜਿਤਾਉਣ ਲਈ ਉਹ ਆਏ ਨੇ, ਕਿਉਂਕਿ ਇੱਕ ਗੱਲ ਮੈਂ ਦੇਖੀ ਆ ਕਿ ਚਾਹੇ ਕੋਈ ਜਿਵੇਂ ਮਰਜ਼ੀ ਮੈਦਾਨ 'ਚ ਉਤਰੇ ਹਨਾ, ਪਰ ਜਿਹੜੀਆਂ ਵੋਟ ਪੈਣੀਆਂ, ਜਿਹੜੀਆਂ ਵੋਟਾਂ ਪੈਂਦੀਆਂ ਨੇ ਤੇ ਉਹ ਪਾਰਟੀ ਦੇ ਸਿੰਬਲ ਨੂੰ ਪੈਂਦੀਆਂ ਹੁੰਦੀਆਂ ਨੇ। ਪਾਰਟੀ ਦੇ ਨਾਲ ਖੜੇ ਹੋ ਕੇ ਇੱਕ ਪਾਰਟੀ ਦੇ ਸਿੰਬਲ ਤੇ ਇਲੈਕਸ਼ਨ ਲੜਨੀ, ਉਹਦਾ ਆਪਦੀ ਇੱਕ ਇੰਪੋਰਟੈਂਸ ਆ। ਜੇ ਕੋਈ ਇੰਡੀਵਿਜੂਅਲ ਤੌਰ ਤੇ ਮੈਦਾਨ 'ਚ ਉਤਰਦਾ ਹੈ, ਉਹਦੀ ਕੋਈ ਵੈਲਿਊ ਨਹੀਂ ਹੈ। ਪੰਜਾਬ ਦੇ ਲੋਕ ਇਹਨਾਂ ਸਾਰੀਆਂ ਗੱਲਾਂ ਨੂੰ ਜਾਣਦੇ ਆ। ਇਹ ਤਾਂ ਦੇਖੋ ਸਾਫ਼ ਤੇ ਸਪਸ਼ਟ ਹੈ ਕਿ ਜਦੋਂ ਬਠਿੰਡਾ ਤੇ ਆ ਕੇ ਇਹ ਇੱਕ ਤਰੀਕਾ ਅਪਣਾਉਣਾ ਕਿ ਆਮ ਆਦਮੀ ਪਾਰਟੀ ਤੋਂ ਵੋਟ ਵੱਧ ਲੈ ਕੇ ਜਾਣਾ, ਤਾਂ ਸਾਫ਼ ਸਪਸ਼ਟ ਕਰਦਾ ਕਿ ਹਰਸਿਮਰਤ ਨੂੰ ਜਿਤਾਉਣ ਲਈ ਆਏ ਹੋਏ ਆ। ਫਿਰ ਉਹ ਇੱਥੇ ਇੱਥੇ ਤਾਂ ਫਿਰ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਹੀ, ਆਪਣੀਆਂ ਗੱਲਾਂ 'ਚ ਹੀ ਸਾਰਾ ਕਲੀਅਰ ਕਰ ਦਿੱਤਾ।
ਜੀ ਹਾਂ, ਸੁਖਪਾਲ ਸਿੰਘ ਖਹਿਰਾ ਬਠਿੰਡਾ ਤੋਂ ਚੋਣ ਲੜਨ ਦਾ ਐਲਾਨ ਕਰ ਚੁੱਕੇ ਨੇ ਤੇ ਖਹਿਰਾ ਦੇ ਇਸ ਐਲਾਨ ਦਾ ਮਕਸਦ ਬਲਜਿੰਦਰ ਕੌਰ ਨੇ Harsimrat Kaur Badal ਨੂੰ ਜਿਤਾਉਣ ਦਾ ਦੱਸਿਆ ਹੈ। ਅਤੇ ਬਲਜਿੰਦਰ ਕੌਰ ਨੇ ਕਿਹਾ ਕਿ ਲੋਕ ਵੋਟਾਂ ਪਾਰਟੀ ਦੇ ਚੋਣ ਨਿਸ਼ਾਨ ਨੂੰ ਪਾਉਂਦੇ ਹਨ, ਬਿਨਾਂ ਪਾਰਟੀ ਤੋਂ ਚੋਣ ਲੜਨ ਵਾਲੇ ਦੀ ਕੋਈ ਕਦਰ ਨਹੀਂ ਹੁੰਦੀ। ਤੇ ਨਾਲ ਹੀ ਆਪ ਵਿਧਾਇਕਾ ਬਲਜਿੰਦਰ ਕੌਰ ਨੇ ਲੋਕ ਸਭਾ ਚੋਣਾਂ 'ਚ ਡੇਰੇ ਤੋਂ ਵੋਟ ਨਾ ਮੰਗਣ ਦੀ ਗੱਲ ਕਰਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਸਭ ਧਰਮਾਂ ਦਾ ਸਤਿਕਾਰ ਕਰਦੀ ਹੈ, ਪਰ ਕਿਸੇ ਵੀ ਧਰਮ ਦੇ ਨਾਂ ਤੇ ਰਾਜਨੀਤੀ ਨਹੀਂ ਕਰਦੀ।
ਨਹੀਂ, ਪਾਰਟੀ ਪਹਿਲਾਂ ਵੀ ਨਹੀਂ ਗਈ ਕਦੀ ਡੇਰਿਆਂ ਦੇ ਵਿੱਚ ਵੋਟ ਮੰਗਣ ਦੇ ਲਈ, ਤੇ ਪਾਰਟੀ ਇੱਕ ਸੈਕੂਲਰ ਪਾਰਟੀ ਹੈ ਜਿਹੜੇ ਸਾਰੇ ਧਰਮਾਂ ਦਾ ਜਿੱਥੇ ਸਤਿਕਾਰ ਕਰਦੀ ਹੈ। ਤੇ ਇਹਦੇ 'ਚ ਜਿਹੜਾ ਪਾਰਟੀ ਦਾ ਸਿਸਟਮ ਹੈ, ਉਹਦੇ 'ਚ ਇਹ ਨਹੀਂ ਹੈਗਾ ਕਿ ਅਸੀਂ ਦੂਜੀਆਂ ਪਾਰਟੀਆਂ ਦੀ ਤਰ੍ਹਾਂ ਧਰਮ ਨੂੰ ਯੂਜ਼ ਕਰਕੇ ਫਿਰ ਆਪਣੀ ਇਲੈਕਸ਼ਨ ਕੰਟੈਸਟ ਕਰਦੇ ਹਾਂ। ਨੋ, ਧਰਮਾਂ ਦੀ ਰਿਸਪੈਕਟ ਕਰਨਾ, ਬੀਇੰਗ ਸੈਕੂਲਰ ਪਾਰਟੀ ਹੋ ਕੇ ਆਮ ਆਦਮੀ ਪਾਰਟੀ ਇਲੈਕਸ਼ਨ ਕੰਟੈਸਟ ਕਰੂਗੀ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।